ਛੇ ਸੱਤ ਪੋਹ ਦੀ ਦਰਮਿਆਨੀ ਰਾਤ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਰਸਾ ਨਦੀ ਤੇ ਗੁਰੂ ਸਾਹਿਬ ਦਾ ਪਰਿਵਾਰ ਕਈ ਭਾਗਾਂ ਦੇ ਵਿੱਚ ਵੰਡਿਆ ਗਿਆ। ਦਸਮ ਪਾਤਸ਼ਾਹ ਵੱਡੇ ਸਾਹਿਬਜ਼ਾਦਿਆਂ ਸਮੇਤ ਚਮਕੌਰ ਦੀ ਗੜ੍ਹੀ ਵੱਲ ਰਵਾਨਾ ਹੋ ਗਏ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਨਾਲ ਇਸ ਜੋ ਪੱਤਣ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਸ ਦੇ ਕੰਢੇ ਪਹੁੰਚਦੇ ਨੇ ਤੇ ਪਹਿਲੀ ਰਾਤ KUMA MASHKI ਦੀ ਛੰਨ 'ਚ ਗੁਜ਼ਾਰਦੇ ਨੇ। ਸਫ਼ਰ ਸ਼ਹਾਦਤ ਦਾ ਜਦੋਂ ਆਗਾਜ਼ ਹੁੰਦਾ ਏ ਛੇ ਸੱਤ ਪੋਹ ਦੀ ਰਾਤ ਤੋਂ, ਉਸ ਤੋਂ ਬਾਅਦ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਜਿੱਥੇ ਉਹਨਾਂ ਪਲਾਂ ਨੂੰ ਮਹਿਸੂਸ ਕਰਦੀਆਂ ਹਨ ਤੇ ਵਿਸ਼ੇਸ਼ ਤੌਰ ਤੇ ਇਸ ਪਿੰਡ ਚੱਕ ਢੇਰਾਂ ਵਿਖੇ ਪਹੁੰਚਦੀਆਂ ਹਨ, ਜਿੱਥੇ ਯਾਦਗਾਰ ਬਾਬਾ KUMA MASHKI ਦੀ ਜਿਹੜਾ ਉਹ ਗੁਰਦੁਆਰਾ ਸਾਹਿਬ ਸੁਭਾਇਮਾਨ ਹੈ ਤੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਨੇ। ਦਰਿਆ ਸਤਲੁਜ ਦੇ ਕੰਢੇ ਤੇ ਇਸ ਅਸਥਾਨ ਤੇ ਦਾਦੀ ਮਾਂ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਸਰਸਾ ਨਦੀ ਦੇ ਕਿਨਾਰੇ ਭਾਵ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਆਪਣੇ ਪਰਿਵਾਰ ਨਾਲੋਂ ਵਿਛੜ ਕੇ ਸੱਤ ਪੋਹ ਭਾਵ ਇੱਕੀ ਦਸੰਬਰ ਸੰਨ ਸਤਾਰਾਂ ਸੌ ਚਾਰ ਈਸਵੀ ਦੀ ਇੱਕ ਰਾਤ ਬੇੜੀ ਦੇ ਮਲਾਹ KUMA MASHKI ਦੀ ਝੌਂਪੜੀ ਵਿੱਚ ਬਤੀਤ ਕੀਤੀ ਸੀ। ਪਿੰਡ ਅਵਾਨਕੋਟ 'ਚ ਵਸਦੀ ਮਾਈ ਲక్ష్ਮੀ ਨਾਂ ਦੀ ਵਿਧਵਾ ਬ੍ਰਾਹਮਣੀ ਨੇ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਪ੍ਰਸ਼ਾਦਾ ਛਕਾਉਣ ਦੀ ਸੇਵਾ ਕੀਤੀ ਸੀ। ਇਹੀ ਉਹ ਥਾਂ ਸੀ ਜਿੱਥੇ ਗੰਗੂ ਪਾਪੀ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਮਿਲਿਆ ਸੀ ਤੇ ਇੱਥੋਂ ਉਹ ਉਹਨਾਂ ਨੂੰ ਆਪਣੇ ਨਾਲ ਲੈ ਗਿਆ ਸੀ। ਹਰ ਸਾਲ ਸਫ਼ਰੇ ਸ਼ਹਾਦਤ ਦੇ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਪਾਵਨ ਅਸਥਾਨ ਤੇ ਨਤਮਸਤਕ ਹੋ ਕੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਿਜਦਾ ਕਰਦੀਆਂ ਹਨ।
ਗੁਰਮੁਖ ਪਿਆਰੇ, ਜਿਸ ਬੇੜੀ ਦੇ ਵਿੱਚ ਸਫ਼ਰ ਕਰ ਰਹੇ, ਇਹ ਇਤਿਹਾਸਕ ਬੇੜੀ ਯਾਦਗਾਰ ਬਾਬਾ KUMA MASHKI ਦੇ ਇਸ ਪੱਤਣ ਪਰ ਬੇੜੀ ਚਲਾਉਂਦੇ ਹੁੰਦੇ ਸੀ। ਇਹ ਇਤਿਹਾਸਕ ਜਗ੍ਹਾ ਜਦੋਂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਸੇ ਦੀ ਜੰਗ ਜਿੱਤੀ, ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਪਰਿਵਾਰ ਸੀ ਉਹ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਪਹਿਲਾ ਹਿੱਸਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਸੇ ਦੀ ਜੰਗ ਜਿੱਤਣ ਤੋਂ ਬਾਅਦ ਘਨੌਲੇ ਦੇ ਕਿਲ੍ਹੇ ਦੇ ਸਾਹਮਣੇ ਨੂੰ ਪਾਰ ਕੀਤਾ, ਜਿਹਦੇ ਵਿੱਚ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸ਼ਾਮਲ ਸਨ, ਜਿਨ੍ਹਾਂ ਨੇ ਉਸੇ ਸ਼ਾਮ ਨੂੰ ਸੱਤ ਪੋਹ ਨੂੰ ਬੁੱਧ ਰਾਮ ਦੀ ਕੱਚੀ ਹਵੇਲੀ ਵਿੱਚ ਪਰ ਜਾ ਪ੍ਰਵੇਸ਼ ਕੀਤਾ। ਦੂਜੇ ਦਿਨ ਬਾਈ ਦਸੰਬਰ ਸਤਾਰਾਂ ਸੌ ਚਾਰ ਨੂੰ ਦੁਨੀਆ ਦੀ ਇੱਕ ਅਨੋਖੀ ਜੰਗ ਹੋਈ। ਇੱਕ ਪਾਸੈ ਸੱਤ ਮਹੀਨੇ ਦੇ ਭੁੱਖੇ ਭਾਣੇ ਸਿੰਘ ਸ਼ੇਰ, ਇੱਕ ਪਾਸੈ ਆਧੁਨਿਕ ਹਥਿਆਰਾਂ ਨਾਲ ਦਸ ਲੱਖ ਫੌਜ। ਦਸ ਲੱਖ ਫੌਜ ਨੂੰ ਜਿੱਤਣ ਤੋਂ ਵੀ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਰਸਿੰਘਾ ਵਜਾ ਕੇ, ਉੱਚੀ ਆਵਾਜ਼ ਤਾੜੀ ਵਜਾ ਕੇ, ਉੱਚੀ ਆਵਾਜ਼ ਵਿੱਚ ਇਹ ਸ਼ਬਦ ਕਹਿ ਕੇ, ਹਿੰਦ ਦਾ ਪੀਰ ਵੱਧ ਹੈ, ਹਿੰਦ ਦਾ ਪੀਰ ਜਾ ਰਿਹਾ ਹੈ, ਜੇ ਕਿਸੇ ਔਰੰਗਜ਼ੇਬ ਦੇ ਜਰਨਲ 'ਚ ਦਮ ਹੈਗਾ ਉਹ ਸਾਹਮਣੇ ਹੋ ਕੇ ਅੱਖਾਂ 'ਚ ਅੱਖਾਂ ਪਾ ਸਕਦਾ, ਪਰ ਕਿਸੇ ਵੀ ਜਰਨਲ ਦੀ ਜ਼ਰੂਰਤ ਨਹੀਂ ਪਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਹੋਣੇ। ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਸਾਹਿਬ ਤੋਂ ਮਾਛੀਵਾੜੇ ਨੂੰ ਚਾਲੇ ਪਾਉਂਦੇ। ਦੂਜਾ ਪੰਥ ਦਾ ਹਿੱਸਾ ਪੰਥ ਦੀ ਮਾਤਾ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਦੋ ਉਹਨਾਂ ਦੀਆਂ ਸੇਵਕਾਵਾਂ ਬੀਬੀ ਬੀਬੋ ਤੇ ਬੀਬੀ ਭਾਗੋ, ਤਿੰਨ ਸਿੰਘ ਭਾਈ ਜਵਾਹਰ ਸਿੰਘ, ਭਾਈ ਧੰਨਾ ਸਿੰਘ, ਭਾਈ ਮਨੀ ਸਿੰਘ। ਦੋ ਸਿੰਘਣੀਆਂ ਇਸ ਸਰਸੇ ਦੀ ਜੰਗ ਵਿੱਚ ਗ੍ਰਿਫਤਾਰ ਹੋ ਗਈਆਂ ਤੀਆਂ, ਬੀਬੀ ਅਨੂਪ ਕੌਰ, ਬੀਬੀ ਬਸੰਤ ਕੌਰ। ਪਰ ਉਹਨੇ ਆਪਣੀ ਅਣਖ ਤੇ ਗੈਰਤ ਨੂੰ ਕਾਇਮ ਰੱਖ ਰੱਖਦੇ ਹੋਏ ਅਣਖ ਨੂੰ, ਇੱਜ਼ਤ ਨੂੰ ਹੱਥ ਨਹੀਂ ਲਾਣ ਦਿੱਤਾ, ਭਾਵੇਂ ਉਹਨਾਂ ਨੇ ਸ਼ਹਾਦਤ ਦੇਣੀ ਪਈ। ਜਦੋਂ ਭਾਈ ਜਵਾਹਰ ਸਿੰਘ ਹੋਣੀ ਸਰਸਾ ਪਾਰ ਕੀਤਾ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿਣ ਲੱਗੇ, ਪੰਥ ਦੇ ਵਾਲੀ ਸਾਡੀ ਹੁਣ ਕੀ ਸੇਵਾ? ਮਹਾਰਾਜ ਕਹਿੰਦੇ, ਤੁਹਾਡੀ ਸੇਵਾ ਪੰਥ ਦੀ ਆਨ, ਪੰਥ ਦੀ ਸ਼ਾਨ, ਪੰਥ ਦੀਆਂ ਮਾਤਾਵਾਂ ਭਾਈ ਮਨੀ ਸਿੰਘ ਦੇ ਨਾਲ ਰੋਪੜ ਨੂੰ ਪੱਗ ਟੰਡੀਆਂ ਰਾਹੀਂ ਜਾ ਰਹੇ, ਤੁਸੀਂ ਉਹਨਾਂ ਨੂੰ ਰੋਪੜ ਲੈ ਜਾਓ। ਜਦੋਂ ਇਹ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹੇ ਤਾਂ ਭਾਈ ਜਵਾਹਰ ਸਿੰਘ ਨੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕੀਤੀ, ਪੰਥ ਦੇ ਵਾਲੀ ਸਾਡੀ ਰੋਪੜ ਬਹੁਤ ਨਜ਼ਦੀਕੀ ਰਿਸ਼ਤੇਦਾਰੀ ਹੈ, ਅਸੀਂ ਸੱਤਾਂ ਸਿੰਘਾਂ ਸਿੰਘ ਨੇ ਉਸ ਸਥਾਨ 'ਤੇ ਜਾਣਾ ਜਿਸ ਸਥਾਨ 'ਤੇ ਪੰਥ ਦੀਆਂ ਮਾਤਾਵਾਂ ਨੇ ਇਹ ਦਰਦਨਾਕ ਰਾਤ ਕੱਟੀ। ਉਸ ਜਗ੍ਹਾ ਦੀ ਖੋਜ ਕਰਕੇ ਭਾਈ ਸੁਰਿੰਦਰ ਸਿੰਘ ਖਜੂਰਲੇ ਨੇ ਉੱਥੇ ਗੁਰਦੁਆਰਾ ਗੁਰੂ ਕਾ ਮਹਿਲ ਉੱਚਾ ਖੇੜਾ ਹੈ ਤੇ ਬਾਈ ਦਸੰਬਰ ਨੂੰ ਪੰਥ ਦੀਆਂ ਮਾਤਾਵਾਂ ਉੱਥੋਂ ਦਿੱਲੀ ਨੂੰ ਰਵਾਨਾ ਹੋਈਆਂ। ਤੀਜਾ ਹਿੱਸਾ ਦਾਦੀ ਮਾਂ ਸਾਹਿਬਜ਼ਾਦੇ। ਜਦੋਂ ਸਰਸੇ ਦੀ ਜੰਗ ਸ਼ੁਰੂ ਹੋ ਜਾਂਦੀ, ਦਾਦੀ ਮਾਂ ਸਾਹਿਬਜ਼ਾਦੇ ਨੂੰ ਲੈ ਕੇ ਇੱਕ ਸੰਘਣੇ ਜੰਗਲ ਵਿੱਚ ਬੈਠ ਜਾਂਦੇ। ਜਦੋਂ ਜੰਗ ਦੀ ਸਮਾਪਤੀ ਹੋ ਜਾਂਦੀ, ਫਿਰ ਸਰਸੇ ਦੇ ਕਿਨਾਰੇ ਕਿਨਾਰੇ ਆ ਕੇ ਐਸ ਪੱਤਣ ਪਰ ਜਦੋਂ ਪੁੱਜਦੇ ਤਾਂ ਰਾਤਾਂ ਲੰਬੀਆਂ ਤੇ ਰਸਤਾ ਪਹਾੜ ਦਾ, ਰਾਤ ਹਨੇਰੀ, ਬਿਜਲੀ ਚਮਕੈ, ਰਾਹ ਕੰਡਿਆਂ ਦੇ ਪੈ ਗਏ। ਜਦੋਂ ਦੇਖਿਆ ਵੀ ਨਾ ਇੱਥੇ ਕੋਈ ਮਨੁੱਖੀ ਰਿਹਾਇਸ਼ ਹੈ, ਨਾ ਸਰਸਾ ਪਾਰ ਕੀਤਾ ਜਾ ਸਕਦਾ, ਨਾ ਸਤਲੁਜ ਪਾਰ ਕੀਤਾ ਜਾ ਸਕਦਾ, ਬਿਆਵਾਨ ਜੰਗਲ ਵਿੱਚ ਕੋਈ ਵੀ ਰਿਹਾਇਸ਼ ਦਾ ਪ੍ਰਬੰਧ ਨਹੀਂ ਥਾ, ਪਰ ਕੁਦਰਤ ਦਾ ਇੱਕ ਕਰਿਸ਼ਮਾ ਬਖਸ਼ਿਆ, ਰਾਤਾਂ ਲੰਬੀਆਂ ਤੇ ਰਸਤਾ ਪਹਾੜ ਦਾ, ਰਾਤ ਹਨੇਰੀ, ਬਿਜਲੀ ਚਮਕੈ, ਰਾਹ ਕੰਡਿਆਂ ਦੇ ਪੈ ਗਏ। ਤਾਂ ਦਾਦੀ ਮਾਂ ਨੇ ਦੇਖਿਆ ਵੀ ਇੱਕ ਕੱਖਾਂ ਕਾਨਿਆਂ ਦੀ ਝੁੰਗੀ ਵਿੱਚ ਦੀਵਾ ਬਲਦਾ। ਦੀਵੇ ਦੀ ਲੋ ਨੂੰ ਦਾਦੀ ਮਾਂ ਨੇ ਉਸ ਬਾਬੇ ਕੰਮੋਂ ਮਾਸ਼ਕੀ ਝੁੰਗੀ ਦੀ ਆਵਾਜ਼ ਦਿੱਤੀ, ਭਾਈ ਹੈ ਕੋਈ ਰੱਬ ਦਾ ਪਿਆਰਾ ਜਿਹੜਾ ਅੱਜ ਦੀ ਦਰਦਨਾਕ ਰਾਤ ਸਾਨੂੰ ਆਪਣੀ ਕੱਖਾਂ ਕਾਨਿਆਂ ਦੀ ਝੁੰਗੀ ਵਿੱਚ ਨਿਵਾਸ ਕਰਾਉਣ ਦੀ ਸੇਵਾ ਕਰ। ਜਦੋਂ ਬਾਬਾ ਜੀ ਨੇ ਤਿੰਨ ਰੱਬੀ ਰੂਹਾਂ, ਜਿਨ੍ਹਾਂ ਪਰ ਅਕਾਲ ਪੁਰਖ ਵਾਹਿਗੁਰੂ ਦੀ ਐਡੀ ਬਖਸ਼ਿਸ਼ ਸੀ, ਗੁਰਮੁਖ ਰੋਮ ਰੋਮ ਹਰ ਧਿਆਏ, ਤੇ ਦੇ ਦਰਸ਼ਨ ਕੀਤੇ। ਉਹ ਦਰਸ਼ਨ ਕਰਦੇ ਹੋਏ ਨਜ਼ਰੋਂ ਨਿਹਾਲ ਆਖਿਆ, ਦਾਦੀ ਮਾਂ ਨੂੰ ਕਹਿਣ ਲੱਗੇ ਵੀ ਤੁਹਾਡੇ ਦਰਸ਼ਨ ਕਰਕੇ ਮੈਨੂੰ ਐ ਪ੍ਰਤੀਤ ਹੋਇਆ ਜਿਵੇਂ ਤੁਸੀਂ ਹੱਕ ਹੱਕ ਸੰਦੇਸ਼ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਚੋਂ ਹੁੰਦੇ। ਤਾਂ ਉਹਨਾਂ ਨੇ ਬੜੀ ਸੇਵਾ ਕੀਤੀ। ਗੁਰੂਆਂ ਦੀਆਂ ਵਿਚਾਰਾਂ ਕਰਦੇ ਹੋਈਆਂ ਭੁੱਲਾਂ ਚੁੱਕਾਂ। ਇਤਿਹਾਸ ਤਾਂ ਇੱਥੇ ਦਾ ਬਹੁਤ ਲੰਬਾ ਹੈ, ਪਰ ਸੀਮਿਤ ਸਮੇਂ ਵਿੱਚ ਹੀ ਇਹਨਾਂ ਦਿਨਾਂ 'ਚ ਜ਼ਿਆਦਾ ਸੰਗਤ ਦਾ ਹੋਣ ਕਰਕੇ ਥੋੜ੍ਹਾ ਬਹੁਤਾ ਹੀ ਸੰਗਤਾਂ ਨੂੰ ਚਾਨਣਾ ਪਾਈਦਾ। ਭੁੱਲਾਂ ਚੁੱਕਾਂ ਦੀ ਖਿਮਾ।